ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਬਾਈ Saminder ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਦੇ ਚੈਨਲ ਦੀ ਵੀਡੀਓ ਵਿੱਚ ਗੱਲ ਕਰਾਂਗੇ ਜੀ ਪੰਜਾਬ ਦੇ ਵਿੱਚ ਅੱਜ ਮੌਸਮ ਦੇ ਕੀ ਹਾਲਾਤ ਨੇ ਤੇ ਆਉਂਦੇ 4-5 ਦਿਨਾਂ ਦਾ ਕੀ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤਾ ਜੀ, ਸਾਰੀ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਦੇਖ ਲੈਂਦੇ ਕਿਸ ਕਿਸ ਜ਼ਿਲ੍ਹੇ ਵਿੱਚ ਅੱਜ ਮੀਂਹ ਹੋਣ ਦੇ ਚਾਂਸ ਨੇ। ਜ਼ਿਲ੍ਹੇ ਵਾਈਜ਼ ਗੱਲ ਕੀਤੀ ਜਾਵੇ ਤਾਂ ਸਾਨੂੰ ਅੱਜ ਮਾਲਵੇ ਦੇ ਕੁਝ ਇਲਾਕੇ, ਜਿਹਦੇ ਵਿੱਚ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਬਰਨਾਲਾ, ਮਾਨਸਾ, ਸੰਗਰੂਰ ਦਾ ਕੁਝ ਹਿੱਸਾ ਜੀ, ਤੇ ਇਹਨਾਂ ਵਿੱਚ ਜ਼ਿਆਦਾਤਰ ਸਾਨੂੰ ਅੱਜ ਮੀਂਹ ਦੇਖਣ ਨੂੰ ਮਿਲ ਸਕਦਾ, ਜਿਹਦੇ ਵਿੱਚ ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ ਦਾ ਬਹੁਤਾ ਹਿੱਸਾ ਜੀ ਤੇ ਥੋੜ੍ਹੇ ਬਹੁਤੇ ਹਿੱਸੇ ਬਾਕੀ ਨਾਲ ਲੱਗਦੇ ਜ਼ਿਲ੍ਹਿਆਂ ਦੇ ਵੀ ਆਉਂਦੇ ਦਿਖਾਈ ਦੇ ਰਹੇ ਨੇ। ਇਹਨਾਂ ਦੇ ਵਿੱਚ ਅੱਜ ਕਿਸੇ ਵੀ ਵੇਲੇ ਹਲਕੇ ਤੋਂ ਦਰਮਿਆਨੀ ਬੱਦਲਬਾਈ ਅਚਾਨਕ ਮੀਂਹ ਦਾ ਰੂਪ ਲੈ ਸਕਦੀ ਹੈ ਤੇ ਕਿਣਮਣ ਕਣੀ ਦੇ ਨਾਲ ਇਸ ਇਲਾਕੇ ਵਿੱਚ ਗਰਮੀ ਤੋਂ ਰਾਹਤ ਮਿਲ ਸਕਦੀ ਹੈ। ਪਰ ਬਾਕੀ ਪੰਜਾਬ ਦੀ ਗੱਲ ਕਰੀਏ ਤਾਂ ਹਲਕੇ ਤੋਂ ਦਰਮਿਆਨੇ ਬੱਦਲਬਾਈ ਪੂਰੇ ਪੰਜਾਬ ਦੇ ਵਿੱਚ ਬਣਦੀ ਰਹੇਗੀ, ਜਿਸ ਦੇ ਨਾਲ ਹਲਕੇ ਦਰਮਿਆਨੀ ਕਿਣਮਣ ਕਣੀਆਂ ਵੀ ਬਾਕੀ ਪੰਜਾਬ ਦੇ ਵਿੱਚ ਹੋ ਸਕਦੇ ਨੇ। ਤਾਪਮਾਨ ਦੀ ਗੱਲ ਕਰ ਲਈਏ, ਤਾਪਮਾਨ ਹੁਣ ਜਿਹੜੇ ਨੇ ਉਹ 34-35 ਡਿਗਰੀ ਤੱਕ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਪੰਜਾਬ ਦੇ ਵਿੱਚ ਅੱਜ ਠੀਕ ਠਾਕ ਮੌਸਮ ਦੇ ਵਿੱਚ ਗਰਮੀ ਬਣੀ ਰਹੇਗੀ। ਗੱਲ ਕਰ ਲਈਏ ਹੁਮਸ ਦੀ, ਤਾਂ ਹੁਣ ਪੰਜਾਬ ਦੇ ਵਿੱਚ ਨਮੀ ਵਾਲਾ ਮਾਹੌਲ ਬਣ ਚੁੱਕਿਆ ਜੀ। ਹਵਾ ਜਿਹੜੀ ਉਹ ਦੱਖਣ ਪੂਰਬ ਦਿਸ਼ਾ ਤੋਂ ਚੱਲਣ ਦੇ ਕਾਰਨ ਪੰਜਾਬ ਦੇ ਵਿੱਚ ਨਮੀ ਮੌਸਮ ਦੇ ਵਿੱਚ ਵੱਧਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਕਾਰਨ ਅੱਜ ਹੁਣ ਆਪਾਂ ਦੇਖ ਸਕਦੇ ਹਾਂ ਕਿ ਸਵੇਰ ਅਤੇ ਸ਼ਾਮ ਵੇਲੇ ਹਲਕੀ ਦਰਮਿਆਨੀ ਧੁੰਦ ਪੰਜਾਬ ਦੇ ਵਿੱਚ ਐਂਟਰ ਕਰ ਚੁੱਕੀ ਹੈ, ਜੋ ਕਿ ਇੱਕ ਨਮੀ ਦਾ ਰੂਪ ਹੁੰਦਾ ਹੈ ਜੀ, ਜੋ ਕਿ ਨਮੀ ਹਵਾ ਦੇ ਵਿੱਚ ਹੁੰਦੀ ਹੈ ਤਾਂ ਅਚਾਨਕ ਸਵੇਰੇ ਅਤੇ ਰਾਤ ਵੇਲੇ ਉਹ ਧੁੰਦ ਦਾ ਮਾਹੌਲ ਬਣਾ ਦਿੰਦੀ ਹੈ। ਗੱਲ ਕਰ ਲਈਏ ਹੁਣ ਆਉਂਦੇ ਦਿਨਾਂ ਦੇ ਮੌਸਮ ਵਿਭਾਗ ਦੇ ਅਲਰਟ ਕੀ ਜਾਰੀ ਹੋਏ ਨੇ ਜੀ। ਅਲਰਟ ਜੋ ਵੀ ਨੇ ਉਹ ਦੱਸਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਓ। ਅਸੀਂ ਦੇਖੀਏ ਤਾਂ ਫਿਲਹਾਲ ਕੋਈ ਵੱਡਾ ਅਲਰਟ ਜਾਰੀ ਨਹੀਂ ਹੋਇਆ ਮੌਸਮ ਦਾ ਆਉਂਦੇ 7 ਦਿਨਾਂ ਦੇ ਵਿੱਚ। 20 ਤਰੀਕ ਤੇ ਅਤੇ 21 ਤਰੀਕ ਨੂੰ ਹਲਕੇ ਦਰਮਿਆਨੇ ਅਲਰਟ ਸੀ, ਪਰ 22 ਤਰੀਕ ਤੋਂ ਲੈ ਕੇ ਆਉਂਦੇ ਦਿਨਾਂ ਤੱਕ ਕੋਈ ਵੱਡਾ ਅਲਰਟ ਨਹੀਂ ਹੈ, ਜਿਸ ਤੋਂ ਕਿ ਪਤਾ ਲੱਗ ਰਿਹਾ ਕਿ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਹੁਣ ਸਾਫ਼ ਹੁੰਦਾ ਦਿਖਾਈ ਦੇ ਰਿਹਾ। ਮੀਂਹਾਂ ਦੀ ਕੋਈ ਵੱਡੀ ਕਾਰਵਾਈ ਫਿਲਹਾਲ ਪੰਜਾਬ ਦੇ ਵਿੱਚ ਹੁੰਦੀ ਦਿਖਾਈ ਨਹੀਂ ਦੇ ਰਹੀ, ਪਰ ਕੋਈ ਅਚਾਨਕ ਮਾਹੌਲ ਬਣਦਾ ਹੈ ਤਾਂ ਮੀਂਹ ਦਾ, ਤਾਂ ਅਸੀਂ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਬਣੇ ਰਹੋ ਚੈਨਲ ਵੈਦਰ ਬਾਈ Saminder ਤੇ। ਦੁਪਹਿਰ ਅਤੇ ਸ਼ਾਮ ਦੀ ਵੀਡੀਓ ਜਲਦ ਹਾਜ਼ਰ ਹੋਵੇਗੀ ਜੀ। ਵੀਡੀਓ ਦੇਖਣ ਲਈ, ਇੰਨਾ ਸਾਰਾ ਪਿਆਰ ਦੇਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।